ਭਾਰਤੀ ਸੰਸਕ੍ਰਿਤੀ ਦੇ ਪੁਰਾਤਨ ਮਹਾਨ ਧਾਰਮਿਕ ਗ੍ਰੰਥ ਸ਼੍ਰੀ ਰਮਾਇਣ ਰਚੇਤਾ ਮਹਾਰਿਸ਼ੀ ਭਗਵਾਨ ਵਾਲਮੀਕੀ ਜੀ ਦੀ ਯੂਰਪ 'ਚ ਪ੍ਰਥਮ ਮੂਰਤੀ ਦੀ ਸਥਾਪਨਾ ਇਟਲੀ ਦੇ ਸੂਬੇ ਮਾਰਕੀ ਅਧੀਨ ਪੈਂਦੇ ਸ਼ਹਿਰ ਕੰਪੋਰਦੋ ਦੀ ਫਿਆਸਤਰਨੋ ਵਿਖੇ ਕਰਦਿਆਂ ਸਤਿਕਾਰਤ ਭਾਰਤੀ ਰਾਜਦੂਤ ਮੈਡਮ ਵਾਨੀ ਰਾਓ, ਭਾਰਤੀ ਐਮਬੈਸੀ ਰੋਮ ਤੇ ਮਸੀਮਿਲੀਆਨੋ ਮਿਕੂਚੀ, ਮੇਅਰ ਕੰਪੋਰਦੋਦੋ ਦੀ ਫਿਆਸਤਰੋਨੋ ਨੇ ਸਾਂਝੇ ਤੌਰ ਤੇ ਕਿਹਾ ਕਿ ਅੱਜ ਦਾ ਇਹ ਕਾਰਜ ਜਿੱਥੇ ਇਟਲੀ ਭਾਰਤ ਦੇ ਆਪਸੀ ਸਬੰਧਾਂ ਨੂੰ ਪਹਿਲਾਂ ਤੋਂ ਜ਼ਿਆਦਾ ਗੂੜ੍ਹਾ ਤੇ ਗਹਿਰਾ ਕਰੇਗਾ, ਉੱਥੇ ਹੀ ਇਟਲੀ ਤੇ ਭਾਰਤੀ ਸੱਭਿਆਚਾਰਕ ਤੇ ਧਾਰਮਿਕ ਰਿਸ਼ਤਿਆਂ ਨੂੰ ਆਪਸ ਦੇ ਵਿੱਚ ਸਮਝਣ ਲਈ ਅਹਿਮ ਭੂਮਿਕਾ ਨਿਭਾਏਗਾ। ਯੂਰਪ 'ਚ ਮਹਾਰਿਸ਼ੀ ਭਗਵਾਨ ਵਾਲਮੀਕੀ ਜੀ ਦਾ ਪਲੇਠਾ ਮੰਦਰ ਵੀ ਇਟਲੀ ਦੇ ਇਸ ਸੂਬੇ 'ਚ ਹੀ ਸੰਗਤਾਂ ਦੇ ਲਈ ਸੇਵਾ ਬਣਿਆ ਹੈ ਤੇ ਹੁਣ ਯੂਰਪ ਦੀ ਪਹਿਲੀ ਮਹਾਰਿਸ਼ੀ ਭਗਵਾਨ ਵਾਲਮੀਕੀ ਜੀ ਦੀ ਮੂਰਤੀ ਦੀ ਸਥਾਪਨਾ ਇਤਿਹਾਸਕ ਕਰਵਾਈ ਹੈ, ਜਿਸ ਨੂੰ ਨੇਪਰੇ ਚਾੜ੍ਹਨ ਲਈ ਸ਼੍ਰੀ ਅਮਰਾ ਰਾਮ ਗੁੱਜਰ, ਉਪਰਾਜਦੂਤ, ਭਾਰਤੀ ਐਮਬੈਸੀ ਰੋਮ ਨੇ ਅਹਿਮ ਸੇਵਾ ਨਿਭਾਈ ਹੈ। ਉਹਨਾਂ ਦਾ ਭਰਪੂਰ ਸਾਥ ਦਿੱਤਾ ਇਟਾਲੀਅਨ ਸਥਾਨਕ ਪ੍ਰਸ਼ਾਸਨ, ਇਟਲੀ ਦੀ ਨਾਮੀ